ਜਦੋਂ ਅਰਦਾਸੀਆ ਸਿੰਘ ਅਰਦਾਸ ਕਰਨ ਲੱਗਾ ਤੇ ਸਰਦਾਰ ਹਰਦਿਆਲ ਸਿੰਘ ਅਰਦਾਸੀਏ ਸਿੰਘ ਦੇ ਕੰਨ ਵਿੱਚ ਜਾ ਕੇ ਕੁਝ ਕਹਿੰਦੇ ਆ, ਤੇ ਅਰਦਾਸੀਆ ਸਿੰਘ ਕਹਿੰਦਾ ਵੀ ਮੇਰੇ ਕੋਲੋਂ ਇਹ ਅਰਦਾਸ ਨਹੀਂ ਹੋਣੀ। ਸੋਚੋ ਕਿਹੜੇ ਸ਼ਬਦ ਹੋਣਗੇ ਜਿਹੜੇ ਅਰਦਾਸੀਏ ਸਿੰਘ ਨੇ ਮਨ੍ਹਾ ਕਰਤਾ ਵੀ ਮੇਰੇ ਕੋਲ ਇਹ ਅਰਦਾਸ ਨਹੀਂ ਹੋਣੀ, ਇਹ ਅਰਦਾਸ ਤੁਸੀਂ ਆਪੇ ਕਰ ਲਓ। ਉਹਨੇ ਕਿਹਾ, ਨਹੀਂ, ਕਰਨੀ ਤੁਹਾਨੂੰ ਪੈਣੀ ਆ, ਕਰੋ ਅਰਦਾਸ। ਉਹ ਅਰਦਾਸ ਕਿਹੜੀ ਸੀ? ਕਿ ਸਰਦਾਰ ਹਰਦਿਆਲ ਸਿੰਘ ਦੇ ਘਰ, ਹੇ ਵਾਹਿਗੁਰੂ ਅਕਾਲ ਪੁਰਖ, ਕੋਈ ਔਲਾਦ ਨਾ ਹੋਵੇ। ਸਰਦਾਰ ਹਰਦਿਆਲ ਸਿੰਘ ਜੀ ਉਸ ਇਲਾਕੇ ਦੇ ਬਹੁਤ ਜੱਦੀ ਪੁਰਸੀ ਸਰਦਾਰ ਅਮੀਰ ਹੋਏ ਨੇ। ਉਹਨਾਂ ਦੇ ਘਰ ਔਲਾਦ ਕੋਈ ਨਹੀਂ ਸੀ। ਬੜੀ ਪਿਆਰੀ ਹਿਸਟਰੀ ਹੈ। ਜਿਨ੍ਹਾਂ ਨੇ ਜਗ੍ਹਾ ਲੱਭੀ ਸੀ ਚਮਕੌਰ ਸਾਹਿਬ ਦੀ, ਜਿੱਥੇ ਅੱਜ ਆਪਾਂ ਸਜਦਾ ਕਰਦੇ ਹਾਂ, ਉਹਨਾਂ ਦਿਨ ਰਾਤ ਲਾ ਦਿੱਤਾ ਵੀ ਕਿਤੇ ਮੈਨੂੰ ਜਗ੍ਹਾ ਮਿਲ ਜਾਏ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਉਹ ਜਗ੍ਹਾ ਮਿਲ ਜਾਏ, ਮੈਂ ਉੱਥੇ ਕੋਈ ਯਾਦਗਾਰ ਬਣਾਉਣਾ ਚਾਹੁੰਦਾ, ਜਿੱਥੇ ਚਮਕੌਰ ਸਾਹਿਬ ਦਾ ਅੱਜ ਗੁਰਦੁਆਰਾ ਹੈ। ਇਹ ਸਰਦਾਰ ਹਰਦਿਆਲ ਸਿੰਘ ਸੀ, ਜਿਨ੍ਹਾਂ ਨੇ ਕਈ ਕਈ ਮਹੀਨੇ ਲੱਗੇ, ਕਈ ਸਾਲ ਲੱਗੇ, ਜਗ੍ਹਾ ਨੂੰ ਖੁਦਵਾਇਆ ਵੀ ਇੱਥੋਂ ਕੋਈ ਨਾ ਕੋਈ ਜਗ੍ਹਾ ਮਿਲ ਜਾਏ। ਉਹ ਜਗ੍ਹਾ ਲੱਭ ਗਈ ਜਿੱਥੇ ਉਹ ਰਾਖ ਲੱਭੀ, ਜਿੱਥੇ ਨੱਪੀ ਸੀ ਜਿਸ ਬਰਤਨ ਵਿੱਚ, ਫਿਰ ਉੱਥੇ ਉਹਨਾਂ ਸਾਹਿਬਜ਼ਾਦਿਆਂ ਦੀ ਯਾਦਗਾਰ ਬਣਦੀ ਹੈ। ਜਦੋਂ ਜਗ੍ਹਾ ਲੱਭ ਕੇ ਉੱਥੇ ਇਮਾਰਤ ਤਿਆਰ ਹੋ ਗਈ ਤੇ ਜਦੋਂ ਅਰਦਾਸੀਆ ਸਿੰਘ ਅਰਦਾਸ ਕਰਨ ਲੱਗਾ, ਧਿਆਨ ਨਾਲ ਸੁਣਿਓ ਸਾਧ ਸੰਗਤ, ਜਦੋਂ ਅਰਦਾਸੀਆ ਸਿੰਘ ਅਰਦਾਸ ਕਰਨ ਲੱਗਾ ਤੇ ਸਰਦਾਰ ਹਰਦਿਆਲ ਸਿੰਘ ਅਰਦਾਸੀਏ ਸਿੰਘ ਦੇ ਕੰਨ ਵਿੱਚ ਜਾ ਕੇ ਕੁਝ ਕਹਿੰਦੇ ਆ ਵੀ ਅਰਦਾਸ ਵਿੱਚ ਆਹ ਬੋਲਣਾ ਵਾ। ਤੇ ਅਰਦਾਸੀਆ ਸਿੰਘ ਕਹਿੰਦਾ ਵੀ ਮੇਰੇ ਕੋਲੋਂ ਇਹ ਅਰਦਾਸ ਨਹੀਂ ਹੋਣੀ। ਸੋਚੋ ਕਿਹੜੇ ਸ਼ਬਦ ਹੋਣਗੇ ਜਿਹੜੇ ਅਰਦਾਸੀਏ ਸਿੰਘ ਨੇ ਮਨ੍ਹਾ ਕਰਤਾ ਵੀ ਮੇਰੇ ਕੋਲ ਇਹ ਅਰਦਾਸ ਨਹੀਂ ਹੋਣੀ, ਇਹ ਅਰਦਾਸ ਤੁਸੀਂ ਆਪੇ ਕਰ ਲਓ। ਉਹਨੇ ਕਿਹਾ, ਨਹੀਂ, ਕਰਨੀ ਤੁਹਾਨੂੰ ਪੈਣੀ ਆ, ਕਰੋ ਅਰਦਾਸ। ਉਹ ਅਰਦਾਸ ਕਿਹੜੀ ਸੀ? ਕਿ ਸਰਦਾਰ ਹਰਦਿਆਲ ਸਿੰਘ ਦੇ ਘਰ, ਹੇ ਵਾਹਿਗੁਰੂ ਅਕਾਲ ਪੁਰਖ, ਕੋਈ ਔਲਾਦ ਨਾ ਹੋਵੇ। ਪੁੱਛੋ ਕਿਉਂ? ਵੀ ਜੇ ਆਉਣ ਵਾਲੇ ਸਮੇਂ 'ਚ ਕੋਈ ਇੱਕ ਬੇਟਾ, ਕੋਈ ਬੇਟੀ, ਕੋਈ ਔਲਾਦ ਹੋ ਗਈ ਤੇ ਉਹ ਦਾਅਵਾ ਕਰੇਗੀ ਕਿ ਚਮਕੌਰ ਸਾਹਿਬ ਦੀ ਇਤਿਹਾਸਕ ਜਗ੍ਹਾ ਸਾਡੀ ਹੈ, ਅਸੀਂ ਲੱਭੀ ਸੀ, ਸਾਡਿਆਂ ਦਾਦਿਆਂ ਪੜਦਾਦਿਆਂ ਨੇ ਇਹ ਜਗ੍ਹਾ ਨੂੰ ਲੱਭਿਆ ਸੀ। ਕਹਿੰਦੇ ਮੈਂ ਚਾਹੁੰਦਾ ਇਹ ਇਤਿਹਾਸਕ ਸਥਾਨ ਕੌਮ ਦਾ ਰਵੇ। ਮੈਂ ਨਹੀਂ ਚਾਹੁੰਦਾ ਵੀ ਅੱਜ ਮੇਰੀ ਸੋਚ ਹੋਰ ਆ, ਕੱਲ੍ਹ ਨੂੰ ਮੇਰੇ ਪਰਿਵਾਰ ਵਿੱਚ ਕੋਈ ਇਦਾਂ ਦਾ ਜੀਅ ਪੈਦਾ ਹੋ ਜਾਏ, ਉਹ ਦਾਅਵਾ ਕਰੇ। ਸਰਦਾਰ ਹਰਦਿਆਲ ਸਿੰਘ ਨੇ ਗ੍ਰੰਥੀ ਸਿੰਘ ਦੇ ਕੋਲੋਂ ਅਰਦਾਸ ਕਰਾਈ ਕਿ ਮੇਰੇ ਘਰ ਕੋਈ ਔਲਾਦ। ਲੋਕ ਗੁਰਦੁਆਰੇ ਆਣ ਕੇ ਪੁੱਤ ਮੰਗਣ ਤੇ ਇਦਾਂ ਦੇ ਵੀ ਸਰਦਾਰ ਹੋਏ ਸਾਡੀ ਕੌਮ ਜਿਹੜੇ ਅਰਦਾਸ ਕਰਨ ਕਿ ਰੱਬ ਜੇ ਮੇਰੇ ਤੇ ਤੁੱਠਿਆ ਨਾ, ਮੇਰੇ ਘਰ ਕੋਈ ਔਲਾਦ ਨਾ ਹੋਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਇਸ ਕੀਤੀ ਸੇਵਾ ਦੇ ਉੱਤੇ ਕੋਈ ਦਾਅਵਾ ਜਤਾ ਸਕੇ। ਕਿੱਥੋਂ ਦੇਣ ਦਿਓਗੇ ਜੀ ਉਹਨਾਂ ਸਿੱਖਾਂ ਦਾ ਜਿਹੜੇ ਗੁਰੂ ਕੋਲੋਂ ਇਹ ਤੇ ਅੱਛਾ, ਹੋ ਸਕਦਾ ਜੇ ਔਲਾਦ ਹੁੰਦੀ ਤੇ ਹਰਦਿਆਲ ਸਿੰਘ ਨੂੰ ਕੋਈ ਜਾਣਦਾ ਨਾ, ਪਰ ਅੱਜ ਭਾਈ ਹਰਦਿਆਲ ਸਿੰਘ ਨੂੰ ਰਹਿੰਦੀ ਦੁਨੀਆ ਤੱਕ ਜਦੋਂ ਚਮਕੌਰ ਸਾਹਿਬ ਜਾ ਕੇ ਕੋਈ ਸਜਦਾ ਕਰੇਗਾ, ਸਰਦਾਰ ਹਰਦਿਆਲ ਸਿੰਘ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਏਗਾ ਕਿ ਜਿਨ੍ਹਾਂ ਨੇ ਖੋਜ ਕਰਕੇ, ਜਿਨ੍ਹਾਂ ਨੇ ਮਿਹਨਤ ਕਰਕੇ, ਕਿਉਂਕਿ ਮਾੜੇ ਮੋਟੇ ਇਨਸਾਨ ਨਹੀਂ ਸੀ, ਜੱਦੀ ਪੁਰਸ਼ੀ ਅਮੀਰ ਸੀ, ਸਰਦਾਰ ਸੀ ਇਲਾਕੇ ਦੇ ਉਹ, ਉਹਨਾਂ ਨੇ ਮਿਹਨਤ ਕਰਕੇ ਉਹ ਜਗ੍ਹਾ ਲੱਭ ਕੇ ਜਿੱਥੇ ਅੱਜ ਗੁਰਦੁਆਰਾ ਚਮਕੌਰ ਸਾਹਿਬ ਆ, ਜਿੱਥੇ ਸਜਦਾ ਕਰਦੇ ਆ। ਤੇ ਵਾਰੇ ਜਾਈਏ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਤੋਂ, ਜਦੋਂ ਅਸੀਂ ਅੱਲਾ ਯਾਰ ਖਾਂ ਜੋਗੀ ਦੇ ਬੋਲ ਪੜ੍ਹਦੇ ਹਾਂ ਕਿ ਏਕ ਹਿੰਦ ਮੈਂ ਤੀਰਥ ਹੈ, यात्रा के लिए, जहां बाप ने बच्चे कटाए खुदा के लिए। ਕਹਿੰਦੇ ਦੁਨੀਆ ਦੇ ਲੋਕੋ, ਭਾਵੇਂ ਭਾਰਤ ਦੇਸ਼ ਤੀਰਥ ਸਥਾਨਾਂ ਨਾਲ ਭਰਿਆ ਪਿਆ ਵਾ, ਪਰ ਜੇ ਕੋਈ ਸੱਚੀ ਸਿਜਦਾ ਕਰਨ ਵਾਲਾ ਤੀਰਥ ਸਥਾਨ ਆ ਨਾ, ਉਹ ਚਮਕੌਰ ਸਾਹਿਬ ਤੇ ਸਰਹੰਦ ਫਤਿਹਗੜ੍ਹ ਸਾਹਿਬ ਆ, ਜਿੱਥੇ ਗੁਰੂ ਨੇ ਆਪਣੇ ਜਿਗਰ ਦੇ ਟੋਟੇ, ਆਪਣੇ ਲਾਲ ਵਾਰੇ ਆ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਤੇ ਕੋਸ਼ਿਸ਼ ਕਰਿਆ ਕਰੀਂ ਵੀ ਇਹਨਾਂ ਦਿਨਾਂ 'ਚ ਆਪਣੇ ਘਰ ਕੋਈ ਫੰਕਸ਼ਨ, ਕਿਸੇ ਨੇ ਆਪਣੇ ਪੁੱਤਰ ਧੀ ਦਾ ਆਨੰਦ, ਵੈਸੇ ਹੁਣ ਤੇ ਨਹੀਂ ਕੋਈ ਕਰਦਾ, ਪਰ ਜੇ ਕੋਈ ਕਰਦਾ ਵੀ ਆ ਤੇ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਥੋੜ੍ਹੇ ਜਿਹੇ ਦਿਨ ਟਪਾ ਲਓ, ਕੋਸ਼ਿਸ਼ ਕਰੋ ਨਵੰਬਰ 'ਚ ਕਰ ਲਓ ਜਾਂ ਅੱਗੇ ਜਾ ਕੇ ਜਨਵਰੀ 'ਚ ਕਰ ਲਓ। ਸਾਡੇ ਕੋਲੋਂ ਗੁਰੂ ਜੀ ਹੋਰ ਕੁਝ ਨਹੀਂ ਮੰਗਦੇ, ਕਮ ਸੇ ਕਮ ਅਸੀਂ ਆਪਣੇ ਬੱਚਿਆਂ ਨੂੰ ਇੱਕ ਕੋਸ਼ਿਸ਼ ਕਰਿਆ ਕਰੋ ਇਹਨਾਂ ਦਿਨਾਂ 'ਚ ਆਪਣੇ ਬੱਚਿਆਂ ਨੂੰ ਹਿਸਟਰੀ, ਸਿੱਖ ਮਿਸ਼ਨਰੀ ਕਾਲਜ ਦੇ ਛੋਟੇ ਛੋਟੇ ਪੰਫਲੇਟ ਆ ਚਾਰ ਸਾਹਿਬਜ਼ਾਦਿਆਂ ਬਾਰੇ, ਥੋੜ੍ਹੇ ਜਿਹੇ ਪੇਜਾਂ ਦੇ ਆ, ਉਹ ਮੰਗਾਓ। ਉਹ ਮੇਰੇ ਖਿਆਲ 75 ਰੁਪਈਏ, ਮਤਲਬ ਮੇਰੇ ਖਿਆਲ 'ਚ।